ਸਵਾਗਤ ਹੈ ਮਿੱਤਰੋ ਆਪਣੇ ਨਵੇਂ ਵਲੌਗ 'ਚ। ਤੇ ਮੰਮੀ ਪਾਪਾ ਚੱਲੇ ਨੇ ਪਾਕਿਸਤਾਨ ਸ਼੍ਰੀ ਕਰਤਾਰਪੁਰ ਸਾਹਿਬ, ਤੇ ਹਜੇ ਖੜ੍ਹੇ ਨੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਡੇਰਾ ਬਾਬਾ ਨਾਨਕ, ਚੜ੍ਹਦੇ ਪੰਜਾਬ ਵੱਲ। ਹੁਣ ਜਾਣਾ ਹੈ ਜ਼ੀਰੋ ਲਾਈਨ ਵੱਲ। ਹਜੇ ਵਿੱਚ ਸੌਂਗਸ ਬਹੁਤ ਹੀ ਜ਼ਿਆਦਾ ਐਡ ਆ, ਪਲੀਜ਼ ਉਹਨਾਂ ਨੂੰ ਨਾ ਥੋੜ੍ਹਾ ਜਿਹਾ ਇਗਨੋਰ ਕਰਿਓ।
ਉਹ ਜਿਹੜਾ ਭਰਦਾ ਨਾ ਜੀ, ਉਹ ਤੋਂ ਭਰਦੇ ਨੇ ਨਾ, ਉਹਦੇ ਕੰਪਿਊਟਰ ਕਈ ਫੋਟੋ ਹੁੰਦੀਆਂ, ਉਹਨੇ ਚੁੱਕ ਕੇ ਆਹ ਲਾ ਦਿੱਤੀ। ਸਾਨੂੰ ਵੀ ਉਹੀ ਕੱਢ ਦਿੱਤੀਆਂ ਫੋਟੋ ਆਪਾਂ ਨੂੰ।
ਉਹ ਕਹਿੰਦੇ ਸੀ ਉੱਥੋਂ ਪੁੱਛ ਲਿਓ, ਇੱਥੇ ਬਾਹਰ ਉਹ ਕਾਗਜ਼ ਚੈੱਕ ਕਰਦੇ ਆ ਜਿਹੜੇ ਨੋਟ ਕੰਫਰਮ ਵਾਲੇ ਤੇ ਬਿਆਨ ਹੈਗਾ ਨੋਟ।
ਅੱਜ ਪੁੱਛ ਲਿਓ।
ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾ ਖਰੀਦ ਸਕਦੇ ਹਨ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਰੁਮਾਲਾ
ਵਲੌਗ ਬਣਾ ਦੋ ਉਹਨਾਂ ਦਾ। ਵਲੌਗ ਹੁਣ। ਬਹਿ ਜਾਓ। ਬੈਠੋ।
ਪਿੱਛੇ ਤਿੰਨ ਮੈਂਬਰ ਬੈਠ ਜਾਓ। ਪਿੱਛੇ ਹੋਰ ਬੈਠ ਜਾਓ।
ਮੇਰੇ ਕੋਲ ਆ ਤੁਹਾਡੇ। Zero crossing line. ਆ ਇੰਡੀਆ ਆ ਗਿਆ ਹੈ। ਇਹ ਇੰਡੀਆ, ਇਹ ਆ ਗਿਆ ਪਾਕਿਸਤਾਨ।
ਆ ਦੇਖ ਲੈ, ਆ ਲੈਣ ਆ।
ਇਹਨੇ ਸਾਨੂੰ ਅੱਡ ਅੱਡ ਕਰਤਾ ਹਨਾ।
ਆ ਇੰਡੀਆ ਆ ਤੇ ਆ ਹੁਣ ਪਾਕਿਸਤਾਨ ਚਲ ਚੱਲੇ ਆ। ਆਹ ਆ ਗਿਆ ਪਾਕਿਸਤਾਨ। ਆ ਇੰਨੀ ਕੁ ਲੈਣ ਆ।
ਉਧਰ ਤਾਂ ਹੀ ਫਿਰ ਮੈਂ ਵੀ ਕਹਿੰਦੀ ਆ ਵੀ ਸਰਦਾਰ ਵੀ ਆ।
ਪਾਕਿਸਤਾਨ। ਆ ਉਧਰ ਇੰਡੀਆ। ਹੁਣ ਡਏ ਆ ਹੈ ਟਰੈਕਟਰ।
ਪੰਜਾਬ ਦੇ ਹੀ ਆ ਬੰਦੇ।
ਇਹ ਆਹੋ ਪੰਜਾਬ ਦੇ ਹੀ ਆ।
ਪੰਜਾਬੀ ਆ। ਉਧਰ ਰਹਿ ਗਿਆ, ਉਧਰ ਪਰਲੇ ਪਾਸੇ।
ਉਹ ਤਾਂ ਹੋਰ ਪਾਸੇ ਆ।
ਪਰਲੇ ਪਾਸੇ।
ਮੇਰੇ ਕੋਲ ਆ, ਮੇਰੇ ਕੋਲ ਆ।
ਰਾਵੀ ਦਰਿਆ।
ਔਰ ਆ ਵੀ ਆ ਇੱਧਰ ਉੱਧਰ ਕਿੱਦਾਂ ਘੁੰਮਦਾ ਆ।
ਆਹੀ ਆ ਗੁਰਦੁਆਰਾ।
ਆਹੀ।
ਹੁਣ ਪਹੁੰਚ ਚੁੱਕੇ ਨੇ ਇਮੀਗ੍ਰੇਸ਼ਨ ਸੈਂਟਰ।
ਇੱਧਰ ਬੜੀ ਮੱਕੀ ਬੀਜੀ ਹੋਈ ਆ, ਸੋਲਰ ਸਿਸਟਮ ਲੱਗਾ ਆ। ਵਾਹਿਗੁਰੂ। ਇਹ ਰਾਵੀ ਦਰਿਆ ਆ ਗਿਆ ਜੀ।
ਆਹ ਰਾਵੀ ਦਰਿਆ ਆ। ਇਹ 'ਚ ਵੀ ਸਤਲੁਜ ਵਾਂਗਰ ਹੀ ਆ, ਥੋੜ੍ਹਾ ਪਾਣੀ ਆ। ਬਿਆਸ ਵਿੱਚ ਜ਼ਿਆਦਾ ਹੁੰਦਾ।
ਦਰਵਾਜ਼ੇ ਦੇ ਬਿਲਕੁਲ ਨਾਲ ਹੀ ਇਸ ਪਾਸੇ ਤੁਹਾਡੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ, ਇੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਤੁਸੀਂ ਹੱਥ ਧੋਣੇ ਨੇ ਤੇ ਦਰਵਾਜ਼ੇ ਤੋਂ ਬਾਹਰ ਇਸ ਪਾਸੇ ਦੀਵਾਰ ਨਾਲ ਵਾਸ਼ ਬੇਸਿਨ ਲੱਗਿਆ ਹੋਇਆ, ਬਾਹਰ ਆ ਕੇ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਜਿਹੜੇ ਲੋਕ, ਅਗਰ ਤੁਹਾਡੇ ਚੋਂ ਕੋਈ ਲੰਗਰ ਜਾਂ ਰਸਦ ਲੈ ਕੇ ਆਇਆ, ਮੇਰੇ ਬਿਲਕੁਲ ਬੈਕ ਸਾਈਡ ਤੇ ਹਾਲ ਦੇ ਐਂਡ ਤੇ ਕਾਊਂਟਰ ਇੱਕ ਲੱਗਿਆ ਹੋਇਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣਾ। ਉਸ ਲੰਗਰ ਵਾਲੇ ਕਾਊਂਟਰ ਦੇ ਬਿਲਕੁਲ ਕੋਲੋਂ ਹੀ, ਬਿਲਕੁਲ ਇਸ ਪਾਸੇ ਤੁਹਾਡੇ ਖੱਬੇ ਹੱਥ ਨੂੰ ਇੱਕ ਬਰਾਂਡਾ ਬਣਿਆ ਹੋਇਆ ਔਰ ਉਸੇ ਬਰਾਂਡੇ ਚੋਂ ਤੁਸੀਂ ਅੰਦਰ ਇਨ ਹੋਣਾ। ਬਰਾਂਡੇ ਵਿੱਚ ਥੋੜ੍ਹਾ ਜਿਹਾ ਅੱਗੇ ਜਾਓਗੇ ਆਸੇ ਪਾਸੇ ਨੂੰ ਤੇ ਸੈਂਟਰ ਵਿੱਚ ਜਾ ਕੇ ਬਰਾਂਡੇ ਦੇ ਅੰਦਰ ਹੀ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ। ਉੱਤੇ ਸਾਈਨ ਬੋਰਡ ਵੀ ਲੱਗਿਆ ਹੋਇਆ ਸਰੋਵਰ ਸਾਹਿਬ ਦਾ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਹੈ। ਚਾਰਾਂ ਪਾਸੇ ਬਰਾਂਡੇ ਬਣੇ ਹੋਏ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਦੇ ਬਿਲਕੁਲ ਨਾਲ ਹੀ ਬਾਬਾ ਜੀ ਦਾ ਮਜ਼ਾਰ ਸਾਹਿਬ, ਜਿਹੜਾ ਮੁਸਲਮਾਨਾਂ ਨੇ ਬਣਾਇਆ ਹੋਇਆ ਹੈ, ਉਹ ਵੀ ਉਸ ਤਰ੍ਹਾਂ ਹੀ ਇਤਿਹਾਸਿਕ ਮੌਜੂਦ ਹੈ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਬਾਬਾ ਜੀ ਦਾ ਖੂਹ ਸਾਹਿਬ, ਜਿਹਦੇ ਨਾਲ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਰਹੇ ਨੇ, ਉਹ ਵੀ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਅੰਮ੍ਰਿਤ ਜਲ ਉੱਥੇ ਖੂਹ ਸਾਹਿਬ ਤੇ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਉੱਥੋਂ ਪੈਕ ਬੋਤਲਾਂ ਮਿਲਦੀਆਂ ਨੇ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਅਗਰ ਲੰਗਰ ਹਾਲ ਜਾਣਾ ਹੈ ਤੇ ਅੰਦਰ ਜਾ ਕੇ ਜਦੋਂ ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਨੂੰ ਵੇਖੋ, ਆਪਣੇ ਖੱਬੇ ਹੱਥ ਨੂੰ, ਉਧਰ ਤੁਹਾਨੂੰ ਇੱਕ ਡਿਉਢੀ ਨਜ਼ਰ ਆਵੇਗੀ। ਉਸ ਡਿਉਢੀ ਦੇ ਮੱਥੇ ਤੇ ਲਿਖਿਆ ਹੋਇਆ ਹੈ, "ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।" ਉਸ ਕਰਤਾਰਪੁਰ ਵਾਲੀ ਡਿਉਢੀ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ। ਉੱਥੇ ਲੰਗਰ ਛਕਣਾ ਤੁਸੀਂ। ਲੰਗਰ ਛਕਣ ਤੋਂ ਬਾਅਦ ਅਗਰ ਮਾਰਕੀਟ ਜਾਣਾ ਚਾਹੋ ਤੇ ਲੰਗਰ ਹਾਲ ਦੇ ਕੋਲ ਉਹਦੀ ਬੈਕ ਸਾਈਡ ਤੇ ਮਾਰਕੀਟ ਹੈ, ਤੁਸੀਂ ਉੱਧਰੋਂ ਦੀ ਹੀ ਮਾਰਕੀਟ ਜਾ ਸਕਦੇ ਹੋ। ਤੇ ਜੇ ਆਪਣੇ ਜੋੜੇ ਪਾ ਕੇ ਮਾਰਕੀਟ ਜਾਣਾ ਤੁਸੀਂ, ਤੇ ਫਿਰ ਵਾਪਸ ਇੱਥੇ ਆਣਾ ਜੋੜਾ ਘਰ, ਜੋੜੇ ਪਾ ਕੇ ਤੇ ਬਾਹਰੋਂ ਦੀ ਸਿੱਧਾ ਇੱਧਰ ਨੂੰ ਰਸਤਾ ਜਾਂਦਾ ਮਾਰਕੀਟ। ਤੁਸੀਂ ਜੋੜੇ ਪਾ ਕੇ ਇੱਧਰੋਂ ਬਾਹਰੋਂ ਦੀ ਵੀ ਮਾਰਕੀਟ ਜਾ ਸਕਦੇ ਹੋ। ਮਾਰਕੀਟ ਦੇ ਵਿੱਚ ਵਾਸ਼ਰੂਮ ਦੀ ਫੈਸਿਲਿਟੀ ਵੀ ਹੋਵੇਗੀ। ਅਗਰ ਕਿਸੇ ਨੇ ਕਰੰਸੀ ਐਕਸਚੇਂਜ ਕਰਵਾਉਣੀ ਹੈ ਤੇ ਉਹ ਵੀ ਤੁਸੀਂ ਉੱਥੋਂ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਬਾਬਾ ਜੀ ਦੀ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਬਾਹਰ ਇਸ ਪਾਸੇ ਜਿਹੜੀ ਜ਼ਮੀਨ ਹੈ, ਉਹ ਬਾਬਾ ਜੀ ਦੀ ਖੇਤੀ ਸਾਹਿਬ ਹੈ। ਤੁਸੀਂ ਜੋੜੇ ਪਾ ਕੇ ਅੰਦਰ ਜਾ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਸ ਤੋਂ ਇਲਾਵਾ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਲੱਗੇ ਹੋਏ ਨੇ ਇੰਗਲਿਸ਼ ਔਰ ਗੁਰਮੁਖੀ ਵਿੱਚ। ਉਹ ਦੱਸਦੇ ਪਏ ਨੇ ਕਿਹੜੀ ਚੀਜ਼ ਕਿਸ ਪਾਸੇ ਹੈ। ਫਿਰ ਵੀ ਕੋਈ ਗੱਲ ਪੁੱਛਣੀ ਹੋਵੇ ਤੁਸੀਂ ਪੁੱਛ ਸਕਦੇ ਹੋ। ਔਰ ਲਾਸਟ ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ, ਉਹ 4 ਵਜੇ ਤੱਕ ਹੈ। ਆਖਰੀ ਬੱਸ 4 ਵਜੇ ਜਾਣੀ ਹੈ। ਅਗਰ ਉਸ ਤੋਂ ਪਹਿਲਾਂ ਤੁਹਾਡੇ ਚੋਂ ਕੋਈ ਜਲਦੀ ਜਾਣਾ ਚਾਹੁੰਦਾ ਹੈ ਤੇ ਹਰ 15 ਤੋਂ 20 ਮਿੰਟ ਬਾਅਦ ਗੱਡੀ ਇੱਥੋਂ ਵਾਪਸ ਜਾਂਦੀ ਹੈ, ਤੁਸੀਂ ਕਿਸੇ ਵੀ ਟਾਈਮ ਵਾਪਸ ਜਾ ਸਕਦੇ ਹੋ। ਅਸੀਂ ਆਸ ਕਰਾਂਗੇ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ ਔਰ ਚੰਗਾ ਹੋਵੇ।
ਵਾਹਿਗੁਰੂ ਜੀ ਕਾ
ਸ਼ਬਦ ਗਾਵਣ ਆਇਆ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੇ ਵਸਾਇਆ। ਕਹੇ ਨਾਨਕ ਅਨੰਦੋ ਵਾ ਸਤਿਗੁਰੂ ਮੈਂ ਪਾਇਆ। ਐ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ
ਵਾਹਿਗੁਰੂ ਜੀ।
ਫਿਰ ਉਹ ਜਦੋਂ ਕ੍ਰੋਸਿੰਗ ਹੋ ਗਈ ਨਾ। ਇਹ ਉਹਨਾਂ ਨੂੰ ਤਰਸ ਪੈਰ ਨੂੰ ਤਰਸ ਗੱਲ ਇੱਕੋ ਹੀ ਆ।
ਵਾਹਿਗੁਰੂ ਜੀ। ਇਮਰਾਨ ਖਾਨ।
ਇੱਧਰ ਨੂੰ ਕਰ ਲੈਂਦੀ।
ਆ ਲੈ।
ਠੀਕ ਹੈ।
ਤੁਸੀਂ ਬਹਿ ਜਾਓ। ਤੁਸੀਂ ਭਾਜੀ ਦੱਸੋ, ਸਰਦਾਰ ਜੀ, ਗੱਲ ਕਰੋ, ਲੈਣਾ ਜੇ ਤਾਂ ਨੇੜੇ ਹੋ ਜਾਓ ਜੀ, ਨੇੜੇ ਹੋ ਜਾਓ। ਚਿੱਟਾ ਦੇਖਿਆ, ਦੋ ਰੰਗ ਜ਼ਿਆਦਾ ਵਧੀਆ, ਇਹ ਕਰੀਮ ਕਲਰ।
ਨਹੀਂ ਆ, ਠੀਕ ਹੈ, ਠੀਕ ਹੈ।
ਤੇ ਗਾਉਂ ਹੈਗਾ।
ਕੁਛ ਕੁ ਪਾਕਿਸਤਾਨ ਦੇ ਲੋਕਲ ਲੋਕ ਮਿਲ ਰਹੇ ਨੇ।
ਤਾਂ ਰਲਦੇ ਮਿਲਦੇ ਹੀ ਆ ਪਿੰਡ ਵੀ। ਅਸੀਂ ਵੀ ਇੱਧਰੋਂ ਗਏ ਹੈਗੇ ਆ। ਸਾਡਾ ਹੈਗਾ ਸੀਗਾ ਪਹਿਲਾਂ ਮਿੰਟਗੁਮਰੀ, ਹੁਣ ਸਾਹੀਵਾਲ ਹੋ ਗਿਆ।
ਹਾਂਜੀ।
ਸਾਹੀਵਾਲ ਲਾਹੌਰ। ਹਾਂ, ਲਾਹੌਰ ਉੱਧਰ ਸੀਗਾ ਸਾਡਾ। ਉੱਥੋਂ ਛੱਡ ਕੇ ਫਿਰ ਅਸੀਂ ਉੱਧਰ ਚਲੇ ਗਏ ਸੀ, ਮਾਈਗ੍ਰੇਟ ਹੋ ਗਏ ਸੀ ਜਦੋਂ ਰੌਲੇ ਪਏ ਹੋ ਗਿਆ ਸੀ। ਗਏ ਤਾਂ ਇੱਧਰੋਂ ਹੀ ਆ ਸਾਰੇ, ਉੱਧਰਲੇ ਇੱਧਰ ਨੂੰ ਆਏ।
ਦੁਆ ਕਰੋ ਕਿ ਅੱਲਾਹ ਪਾਕ ਕਾਇਮ ਓ ਦਾਇਮ ਰੱਖੇ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਗੱਲ ਨਾ।
ਸਾਡੇ ਦੋਵਾਂ ਪੰਜਾਬਾਂ 'ਚ ਸਲੂਕ ਰੱਖੇ।
ਬਿਲਕੁਲ, ਪਰ ਇੱਦਾਂ ਵੀ ਇੱਧਰਲਾ ਠੀਕ ਆ, ਇੱਧਰਲੇ ਕੋਈ ਇੱਦਾਂ ਨਹੀਂ ਬੋਲਦੇ। ਸਾਡੇ ਵਾਲੇ ਜਿਹੜੇ ਹੈਗੇ ਉਹ ਬਹੁਤ ਸਖਤਾਈ ਆ ਉਹਨਾਂ ਦੀ, ਹੈ ਨਾ? ਬਿਲਕੁਲ। ਆਹ ਹੁਣ ਸਾਡੇ ਅਸੀਂ ਆਏ ਆ, ਅਸੀਂ 25 ਜਣੇ ਸੀਗੇ, 25 ਕੁ 28 ਜਣੇ ਸੀਗੇ।
ਹਾਂਜੀ।
ਉਹਦੇ ਵਿੱਚੋਂ 22-23 ਜਣਿਆਂ ਨੂੰ ਮਤਲਬ ਦੂਸਰਿਆਂ ਦੇ ਉਹਨਾਂ ਨੇ not allowed ਕੀਤਾ ਵੀ ਤੁਸੀਂ ਜਾ ਨਹੀਂ ਸਕਦੇ। ਹਾਂ, ਵੀ ਤੁਸੀਂ ਨਹੀਂ ਜਾ ਸਕਦੇ। ਉਹ ਆਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਜੀ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਇਹ ਹੈਗੇ ਆਪਣੇ ਵੀਰੇ ਪਾਕਿਸਤਾਨ ਤੋਂ।
ਅੱਜ ਤਾਂ ਸਾਰੇ ਕੁੜਤੇ ਪਜਾਮੇ ਪਾ ਕੇ ਆਏ ਆ, ਹੈਂ।
ਭਾਜੀ ਵਲੌਗ ਬਣਾਉਂਦੇ ਨੇ। ਭਾਜੀ ਵਲੌਗ ਬਣਾਉਂਦੇ ਨੇ।
ਵਧੀਆ ਭਾਜੀ।
ਹਾਂਜੀ, ਬਣਾ ਲਓ।
ਇਹ ਸਾਰੇ ਆਪਣੇ ਵੀਰੇ ਇੱਧਰਲੇ ਆ। ਬਹੁਤ ਖੁਸ਼ ਹੁੰਦੇ ਆਪਾਂ ਇਹਨਾਂ ਨੂੰ ਮਿਲ ਕੇ।
ਸਾਡਾ ਹੈਗਾ ਆ ਏਰੀਆ ਜੀ, ਜਲੰਧਰ।
ਦਿਲ ਖੁਸ਼ ਹੋ ਗਿਆ।
ਜਲੰਧਰ।
ਹਾਂਜੀ, ਇੱਥੋਂ ਬਾਰਡਰ ਤੋਂ ਤਕਰੀਬਨ ਪੈ ਜਾਂਦਾ 2 ਕੁ ਘੰਟੇ, 2-3 ਕੁ ਘੰਟੇ ਲੱਗ ਜਾਂਦੇ ਸੌਖੇ।
ਫਿਲਮਾਂ 'ਚ ਬੜਾ ਸੁਣਿਆ ਜਲੰਧਰ।
ਜਲੰਧਰ ਯਾਰ ਬਹੁਤ ਮਸ਼ਹੂਰ ਆ।
ਗੁਜਰਾਂਵਾਲਾ ਸੁਣਿਆ ਭਾਈ, ਫਿਲਮਾਂ ਇੰਡੀਅਨ ਪੰਜਾਬੀ ਫਿਲਮਾਂ ਤੇ ਵੇਖਣਾ।
ਗੁਜਰਾਂਵਾਲਾ ਜਿੱਦਾਂ ਹੈਗੀ ਗੱਲ।
ਹਾਂਜੀ, ਸਾਡਾ
ਇੱਧਰ ਵਾਲਾ ਤਾਂ ਸੁਣਿਆ ਹੋਇਆ।
ਉੱਥੋਂ ਜੇ ਸੀ।
ਗੁਜਰਾਂਵਾਲਾ ਉੱਧਰ ਵੀ ਹੈਗਾ, ਸਾਡੇ ਉੱਧਰ ਵੀ। ਜਲੰਧਰ ਜ਼ਿਲ੍ਹਾ, ਜਲੰਧਰ।
ਅਸੀਂ ਤੇ ਗੁਜਰਾਂਵਾਲੇ।
ਗੁਜਰਾਂਵਾਲਾ।
ਫਿਲਮਾਂ ਵੇਖਦੇ ਹੋ?
ਹਾਂਜੀ, ਬੜੀਆਂ।
ਟੋਭਾ ਟੇਕ ਸਿੰਘ।
ਹਾਂਜੀ।
ਗੁਜਰਾਂਵਾਲਾ, ਅਸੀਂ ਸਾਹੀਵਾਲ ਤੋਂ ਗਏ ਹੋਏ ਹਾਂ ਉੱਦਾਂ।
ਸਾਹੀਵਾਲ।
ਪਹਿਲਾਂ ਮਿੰਟਗੋਮਰੀ ਹੁੰਦਾ ਸੀਗਾ।
ਅੱਛਾ।
ਮੀਆਂ ਚੰਨੂ ਦਾ ਚੱਕ ਜਿਹੜਾ।
ਜੀ, ਜੀ।
ਹਾਂ, ਖਾਨੇਵਾਲ ਸੀ ਮੇਰੇ ਖਿਆਲ ਚ, ਜ਼ਿਲ੍ਹਾ ਖਾਨੇਵਾਲ।
ਜ਼ਿਲ੍ਹਾ ਖਾਨੇਵਾਲ।
ਨਹੀਂ, ਪਹਿਲਾਂ ਤਹਿਸੀਲ ਜਾਂ ਡਾਕਖਾਨਾ ਹੁੰਦਾ ਸੀਗਾ। ਜੀ, ਜੀ। ਉਦੋਂ ਅਸੀਂ ਮਿੰਟਗੋਮਰੀ ਜ਼ਿਲ੍ਹਾ ਸੀਗਾ, ਹੁਣ ਤਾਂ ਸਾਹੀਵਾਲ ਬਣ ਗਿਆ ਨਾ।
ਸਾਹੀਵਾਲ ਜ਼ਿਲ੍ਹਾ ਬਣ ਗਿਆ।
ਸਾਹੀਵਾਲ ਜ਼ਿਲ੍ਹਾ ਬਣ ਗਿਆ। ਆਪਾਂ ਕਿੱਥੋਂ ਆ ਜੀ?
ਆਪਾਂ ਗੁਜਰਾਂਵਾਲੇ।
ਗੁਜਰਾਂਵਾਲੇ ਤੋਂ, ਠੀਕ ਹੈ।
ਜੱਟ ਬਰਾਦਰੀ।
ਵਾਹ ਜੀ ਵਾਹ।
ਜੱਟ
ਜੱਟ ਭਰਾ, ਬਿਲਕੁਲ, ਬਿਲਕੁਲ।
ਹਾਂ, ਚੀਮੇ ਬਰਾਦਰੀ।
ਕੀ ਗੋਤ ਹੈ ਤੁਹਾਡੀ? ਚੀਮੇ ਆ?
ਚੀਮੇ ਆ, ਚੀਮੇ।
ਅਸੀਂ ਮਾਨ ਆ।
ਮਾਨ ਜੱਟ।
ਉਹਦਾ ਚੀਮੇ, ਗਿੱਲ, ਢਿੱਲੋਂ, ਘੁੰਮਣ,
ਜੀ, ਜੀ। ਜੀ, ਜੀ।
ਸਿੱਧੂ।
ਸਿੱਧੂ, ਸੰਧੂ।
ਸੇਖੂ।
ਸਾਡਾ ਵੀ ਇੱਕ ਭਾਈ ਹੈ ਤੇ ਉਹਦੀ ਸ਼ਾਦੀ ਕਿਤੇ ਕੀਤੀ।
ਮੈਂ ਸੰਧੂ ਹਾਂ। ਇਹ ਚਾਰੇ ਕਜ਼ਨ ਪੰਜੇ ਨੇ, ਇਹ ਚੀਮੇ ਨੇ।
ਠੀਕ ਹੈ। ਪਹਿਲੀ ਦਫਾ ਆਏ ਇੱਥੇ?
ਹਾਂ ਜੀ, ਪਹਿਲੀ ਦਫਾ ਦਰਸ਼ਨ ਕੀਤੇ ਨੇ ਜੀ।
ਬਹੁਤ ਵਧੀਆ, ਤੁਹਾਨੂੰ ਤਾਂ ਵਧੀਆ ਖੁੱਲ੍ਹੇ ਹੈ ਨਾ, ਜਿੱਦਾਂ ਤੁਸੀਂ ਆਇਆ ਕਰੋ।
ਜੀ, ਜੀ।
ਵਧੀਆ, ਕਿਉਂਕਿ ਬਾਬਾ ਤਾਂ ਸਾਂਝਾ ਹੈ ਸਾਰਿਆਂ ਦਾ।
ਹਾਂਜੀ,
ਹਾਂ, ਬਿਲਕੁਲ ਜੀ, ਬਿਲਕੁਲ।
ਚਾਰੇ ਦਰਵਾਜ਼ੇ ਖੁੱਲ੍ਹੇ ਆ। ਹਾਂਜੀ। ਮੁਸਲਮ, ਸਿੱਖ, ਈਸਾਈ, ਹਿੰਦੂ ਸਾਰਿਆਂ ਵਾਸਤੇ ਆ, ਚਾਹੇ ਕੋਈ ਜਿੱਦਾਂ ਮਰਜ਼ੀ ਫਰਕ ਕਰੀ ਜਾਂਦਾ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਗੱਲਾਂ ਦਿਲ ਨੂੰ ਸਮਝਾਉਣੀਆਂ ਨੇ ਭਾਜੀ।
ਸਾਡੇ ਉੱਧਰ ਵੀ ਇੰਡੀਆ ਦੇ ਵਿੱਚ ਵੀ, ਜਿਹੜੇ ਆਪਣੇ ਪੰਜਾਬ ਦੇ ਵਿੱਚ ਨਾ, ਸਾਡੇ ਦਰਬਾਰ ਸਾਹਿਬ ਹੈ ਅੰਮ੍ਰਿਤਸਰ ਸਾਹਿਬ, ਉੱਥੇ ਵੀ ਚਾਰ ਦਰਵਾਜ਼ੇ ਖੁੱਲ੍ਹੇ ਆ।
ਜੀ, ਜੀ।
ਸਾਰੇ ਮੁਸਲਮਾਨ ਭਰਾ ਵੀ ਉੱਥੇ ਆਣ ਕੇ ਨਮਾਜ਼ ਕਰਦੇ ਹੈਗੇ ਆ, ਸਿੱਖ ਭਰਾ ਵੀ, ਦੂਸਰੇ ਵੀ, ਮਤਲਬ ਸਾਰੇ ਆਉਂਦੇ ਹੈਗੇ ਆ। ਬਾਕੀ ਇੱਦਾਂ ਆ, ਜਿਹੜੇ ਪੋਲੀਟੀਕਲ ਬੰਦੇ ਹੈਗੇ, ਉਹਨਾਂ ਨੇ ਫੰਡ ਦਿੱਤੇ ਹੈਗੇ।
ਸਹੀ ਗੱਲ ਹੈ ਜੀ।
ਔਖਾ ਹੋ ਜਾਂਦਾ।
ਇਹ ਤੇ ਲੱਗਦਾ ਹੀ ਨਹੀਂ ਕਿ ਅਸੀਂ ਮੁਖ਼ਤਲਿਫ਼ ਆਂ, ਇੱਕ ਲੱਗਦੇ ਆਂ, ਇੱਕ ਆਏ ਬਿਲਕੁਲ।
ਯਾਰ, ਜਦੋਂ ਅਸੀਂ ਥੋੜ੍ਹਾ ਜਿਹਾ ਉਹ ਲੈਣ, ਅਸੀਂ ਕਿਹਾ ਵੀ ਦੇਖਦੇ ਹਾਂ ਹੁਣ ਵੀ ਕੀ ਫਰਕ, ਕੋਈ ਨਹੀਂ ਹੈ ਨਾ ਦਿਸਿਆ ਹੈਗਾ। ਇੱਧਰ ਵਧੀਆ, ਉਹ ਜਿੱਦਾਂ ਉੱਧਰ ਕਣਕਾਂ ਕੁਣਕਾਂ ਇੱਦਾਂ ਵਾਢੀ ਕੀਤੀ ਹੋਈ ਆ, ਉੱਧਰ ਹੀ ਇੱਧਰ ਵੀ ਇੱਦਾਂ ਹੀ ਆ।
ਵਿੱਚ ਉਹਨਾਂ ਕਣਕ ਸੁੱਕਣੇ ਪਾਈ ਆ, ਮੈਂ ਕਿਹਾ ਕਿਆ ਬਾਤ।
ਆਪਣੇ ਇੱਥੇ ਅੰਦਰ?
ਹਾਂਜੀ, ਆਹੋ। ਅੰਦਰ ਵੇਖੀ ਆ।
ਬਿਲਕੁਲ। ਤੇ ਬਾਹਰ ਵੀ ਕੰਬਾਈਨਾਂ ਚੱਲਦੀਆਂ, ਟਰੈਕਟਰਾਂ, ਚਲੋ ਥੋੜ੍ਹਾ ਜਿਹਾ ਫਰਕ ਹੈਗਾ ਆ, ਉੱਧਰਲਾ ਥੋੜ੍ਹਾ ਜਿਹਾ ਹੋਰ ਟੈਕਨੀਕ ਹੈ, ਇੱਧਰਲੀ ਹੋਰ ਟੈਕਨੀਕ ਆ, ਤੇ ਪਰ ਬਹੁਤ ਵਧੀਆ, ਆਲਮੋਸਟ ਵਧੀਆ ਆ।
ਤੁਹਾਡੇ ਉੱਧਰ ਕਟਾਈ ਹੋ ਗਈ ਸਰ?
ਸਾਰੇ ਸਾਡੇ ਕਟਾਈ ਹੋ ਕੇ ਤੂੜੀਆਂ ਬਣਾ ਲਈਆਂ ਆ ਤੇ ਤਕਰੀਬਨ ਵਿਹਲੇ ਹੋਏ ਆ।
ਅਸੀਂ ਕੱਲ੍ਹ ਬਣਵਾ ਕੇ ਫ੍ਰੀ ਹੋਏ ਆ।
ਝੋਨਾ ਲੱਗਣਾ ਹੈਗਾ 20 ਤਰੀਕ ਤੋਂ।
ਬਾਰਿਸ਼ਾਂ ਨੇ ਜਿਹੜਾ ਨਾ ਕੰਮ ਪਿੱਛੇ ਪਾ ਦਿੱਤਾ। ਭਾਜੀ, ਕਣਕ ਦਾ ਕੀ ਰੇਟ ਜੀ?
ਸਾਡੇ ਹੈਗਾ ਜੀ 2275 ਰੁਪਏ।
ਮਣ ਦੇ?
ਸਾਡਾ ਇੱਥੋਂ ਤੁਹਾਡਾ ਫਿਰ ਜ਼ਿਆਦਾ ਰੇਟ।
ਕੁਇੰਟਲ, ਕੁਇੰਟਲ।
ਕਿੰਨੇ ਕੇਜੀ? ਤੇ ਨਾਲੇ ਉੱਧਰ ਦਾ ਸਿੱਕਾ ਭਾਰਾ ਹੈ ਨਾ ਸਾਡਾ।
ਉਹ ਤੇ ਨਾਲੇ ਜ਼ਿਆਦਾ ਹੈ ਨਾ ਉਹਨਾਂ ਦਾ ਰੇਟ, ਤੇ ਸਾਡਾ ਤੇ ਇੱਧਰ ਨਿਕਲਿਆ ਜੇ 3300, 3400 ਐਸਾ।
ਨਹੀਂ, ਨਹੀਂ, ਤੇ 2800।
2800 ਇੱਧਰ, ਉੱਧਰ ਅਸੀਂ 3300 ਦੇ ਰਹੇ।
ਮਣ ਆ। ਨਹੀਂ, ਸਾਡੇ ਉੱਥੇ
ਭਾਜੀ, ਕਿੰਨੇ ਕੇਜੀ ਮਣ ਦੇ ਹੋ?
ਮਣ ਦਾ?
60 ਮਣ ਦਾ, 6 ਚੌਕ 24, 2.5, 2 ਕੁਇੰਟਲ ਤੇ ਇਹ ਆਪਣੇ 60 ਮਣ ਦਾ, 60 ਮਣ ਦਾ, ਨਹੀਂ ਨਹੀਂ, 24 ਕੁਇੰਟਲ।
60 ਕਿਲੋ।
60 ਨੂੰ 40 ਦੇ ਨਾਲ ਗੁਣਾ ਕਰਦੇ ਹਾਂ ਆਪਾਂ ਨਾ।
ਹਾਂਜੀ, ਇੱਕ ਮਣ 40 ਦਾ ਹੀ ਹੋਇਆ ਨਾ।
ਤੇ 24 ਕੁਇੰਟਲ ਨਿਕਲਦਾ ਆ। ਜਿੱਦਾਂ ਹੁਣ 60 ਮਣ ਕਣਕ ਨਿਕਲੀ ਮੇਰੀ ਖੇਤ ਦੇ ਵਿੱਚੋਂ, 8 ਕਨਾਲਾਂ ਦੀ ਖੇਤ ਆ। ਹਾਂ, ਉਹ ਫੇਰ 24 ਬੋਰੀਆਂ ਨਿਕਲੀਆਂ ਮੇਰੀਆਂ, 24 ਕੁਇੰਟਲ ਨਿਕਲਿਆ, ਠੀਕ ਨੀ? 60 ਮਣ। ਕਈਆਂ ਦਾ 70 ਮਣ ਵੀ ਨਿਕਲਦਾ, 80 ਮਣ ਵੀ, ਕਈਆਂ ਦਾ 50 ਮਣ ਵੀ ਨਿਕਲਦਾ। ਬਾਕੀ ਥੋੜ੍ਹੀ ਜਿਹੀ ਜ਼ਮੀਨ ਦਾ ਹੋ ਜਾਂਦਾ ਆ ਵੀ ਕੀ ਹਿਸਾਬ ਕਿਤਾਬ ਆ। ਠੀਕ ਹੈ, ਉੱਧਰ ਉੱਦਾਂ ਤੇ ਰੇਟ ਰੂਟ ਤਾਂ ਵਧੀਆ ਆ, ਤੇ ਪਰ ਐਤਕੀ ਜਿੱਦਾਂ ਆਹ ਮੌਸਮ ਵਧੀਆ ਰਿਹਾ, ਉਹਦੇ ਕਰਕੇ ਸੋਹਣਾ ਸੀ ਝਾੜ ਵੀ। ਬਣ ਕਟਾਈ ਹੋ ਗਈ ਆ, ਬਸ ਹੁਣ ਝੋਨੇ ਦੀ ਤਿਆਰੀ ਆ ਅੱਗੇ। ਝੋਨਾ ਸੁਪਰ। ਝੋਨਾ ਪੂਸਾ ਸਾਡੇ ਬੰਦ ਕਰਤਾ, ਪੂਸਾ 44 ਲਾਉਂਦੇ ਸੀਗੇ। ਹੁਣ ਹਾਈਬ੍ਰਿਡ ਵੀ ਬਹੁਤ ਹੋ ਗਿਆ। ਚਲੋ ਜੀ, ਖੁਦਾ ਹਾਫਿਜ਼।
ਚੈਨਲ ਦਾ ਨਾਂ ਕੀ ਜੇ?
Navraj Vlog.
ਬੱਚਿਆਂ ਨੇ ਬਣਾਇਆ।
ਇਹ ਤੁਸੀਂ ਯਾਦਗਿਰੀ ਪੇ ਅਪਲੋਡ ਕਰੋਗੇ?
ਨਵਰਾਜ ਸਿੰਘ।
Navraj Vlog.
ਹਾਂਜੀ।
ਹਾਂਜੀ, ਇਹ ਅਪਲੋਡ ਕਰਾਂਗੇ।
ਯੁਵਰਾਜ ਸਿੰਘ ਮਾਨ।
ਯੁਵਰਾਜ ਐਂਡ Navraj Vlogs, ਦੋ ਚੈਨਲ ਆ ਆਪਣੇ, ਬੇਟਿਆਂ ਨੇ ਦੋਨਾਂ ਨੇ ਬਣਾਏ ਹੋਏ ਆ।
ਬੱਸ 'ਚ ਸ਼ੋਰ ਬਹੁਤ ਜ਼ਿਆਦਾ ਹੋ ਰਿਹਾ, ਪਲੀਜ਼ ਇਸ ਸ਼ੋਰ ਨੂੰ ਇਗਨੋਰ ਕਰੋ।
ਔਰ ਹੜੰਬੇ ਨਾਲ।
ਹੜੰਬੇ ਨਾਲ, ਉਹੀ ਕਹਿੰਦੇ ਹੜੰਬੇ ਨਾਲ।
ਆਹ ਬੱਕਰੀਆਂ ਦੇਖ ਕਿੱਦਾਂ ਹੈ।
ਆਹ ਇੰਜਣ ਵਾਲਾ ਮੋਟਰ ਆਪਣੇ ਹੈ ਹੀ ਨਹੀਂ ਇੰਜਣ ਕਿਤੇ ਹੁਣ, ਹਨਾ?
ਉਹ ਦਾਣੇ ਉਹ ਦੇਖੀਂ, ਪਹਿਲਾਂ ਵਾਂਗਰ ਉਹ ਏਦਾਂ ਬੋਰੀਆਂ 'ਚ ਭਰ ਭਰ ਕੇ ਉਹ ਰੱਖੇ ਹੋਏ ਆ ਉਹਦੇ।
ਆਹੋ, ਦੇਖ ਤਾਂ।
ਹਨਾ? ਉੱਥੇ ਹੀ ਸੀਣ ਡਏ ਆ, ਨਾਲ ਨਾਲ ਆਹ ਲਾਈਨ ਲੱਗੀ ਹੋਈ ਆ।
ਇਹ ਪੰਜਾਬ ਆ ਆਪਣਾ ਵੀਰ।
ਹਾਂ, ਸਾਰਾ ਪੰਜਾਬ ਹੀ ਆ। ਆਹ ਰਾਵੀ ਦਰਿਆ ਆ ਗਿਆ।
ਹਾਂ, ਅਰੇ ਇੱਧਰ ਆਪਣਾ ਪਾਕਿਸਤਾਨ ਆ, ਤਾਰ ਲੱਗੀ ਹੋਈ ਆ।
ਹਾਂ, ਆਹ ਪਾਕਿਸਤਾਨ ਹੈ ਸਾਰਾ।
ਆਹ ਇੱਧਰ ਪਾਕਿਸਤਾਨ।
ਆਹ ਸਾਰਾ ਪਾਕਿਸਤਾਨ ਹੈ, ਉੱਧਰਲਾ ਇੱਧਰਲਾ।
ਤਾਰ ਵਾਲਾ, ਤਾਰ।
ਤਾਰ ਤੋਂ ਪਰੇ ਵੀ ਬੰਦੇ ਇੱਧਰ ਨਾ ਆ ਜਾਣ।
ਅੱਛਾ।
ਆਹ ਦੇ ਫੌਜੀ ਸਾਰੇ ਪਾਕਿਸਤਾਨ ਦੇ ਆ। ਆਹ ਰਾਵੀ ਦਰਿਆ ਆ ਗਿਆ। ਅੱਛਾ। ਉਹ ਮੱਝਾਂ ਚੋਗਦੀਆਂ। ਆਹ ਤੇ ਤਾਰ ਨਾਲ ਨਾਲ ਏਦਾਂ ਬੰਨ੍ਹੀ ਆ ਵੀ ਰੋਡ ਤੇ ਨਾ ਕੋਈ ਚੜ੍ਹੇ।
ਹਾਂ, ਹਾਂ, ਹਾਂ।
ਉਹ ਸਾਰਾ ਪਾਕਿਸਤਾਨੀ ਆ।
ਪੁਲ ਕਿੱਡਾ ਸੋਹਣਾ ਬਣਾਇਆ।
ਹਾਂ।
ਬੰਨ੍ਹ ਇੱਥੇ ਤੱਕ ਦਾ ਰਾਵੀ ਦਰਿਆ ਦੇ ਵਿੱਚ ਯਾਰ ਕਣਕ ਆ, ਲੋਕਾਂ ਨੇ ਖੱਤੇ ਬਣਾਏ ਆ।
ਕਣਕ ਸਾਰੀ ਉਦਾਂ ਹੀ ਖੜ੍ਹੀ ਆ ਹਲੇ।
ਵੱਢਣ ਵਾਲੀ, ਆਪਾਂ ਤਾਂ ਵਿਹਲੇ ਹੋ ਗਏ ਉੱਧਰ।
ਹਾਂ।
ਆਹ ਇੱਥੇ ਖੜ੍ਹੀ ਆ।
ਮੱਕੀ ਬਹੁਤ ਆ, ਹਾਂਜੀ।
ਵੱਢਣ ਵਾਲੀ।
ਰਾਵੀ ਦਰਿਆ।
ਦਰਿਆ ਦੇ ਵਿੱਚ ਆ, ਦਰਿਆ ਦੇ ਵਿੱਚ ਹੀ ਕਣਕ ਆ।
ਬਿਲਕੁਲ ਉਹੀ ਆ, ਏਦਾਂ ਤਾਂ ਆਪਣੇ ਵੀ ਉੱਧਰ ਹੈਗੀ ਆ।
ਖਾਲੀ।
ਵਿੱਚ ਹੀ ਲੰਘਦੀ ਆ ਉਹ ਰਾਵੀ ਦੇ।
ਸਰਦੀਆਂ ਦਾ ਲੱਗਿਆ ਜੀ ਮੇਰਾ ਜਾਂਦੇ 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 ਵਾਸਤੇ।
ਬਾਅਦ ਚ ਜ਼ਿਆਦਾ।
ਕਿੱਥੇ?
ਉਹ ਤਾਂ ਕਹਿੰਦੇ ਸੀ, ਅੱਜ ਗੱਲਾਂ ਕਰਦੇ ਸੀ, ਕਹਿੰਦੇ ਸੂਟੇ ਵਾਲੇ ਅਲਾਉ ਨਹੀਂ ਕਰਦੇ, ਕਹਿੰਦੇ ਅਸੀਂ ਤਾਂ ਕਹਿੰਦੇ ਆਧਾਰ ਕਾਰਡ ਤੇ ਆਈ ਜਾਣਾ।
ਆਹ ਤੇ ਮੱਕੀ ਕਿੰਨੀ ਸੋਹਣੀ ਖੜੀ ਆ। ਸੋਲਰ ਲੱਗੇ ਹੋਏ ਆ ਇੱਧਰ ਵੀ ਉਦਾਂ।
ਆਹੋ, ਤੋੜੋ ਤੋੜ ਮੱਕੀ ਮੱਕੀ ਆ।
ਫਲਾਈਟ ਆ ਜਾਂ ਬੱਸ ਆ, ਇਮੀਗ੍ਰੇਸ਼ਨ ਤੇ ਇਮੀਗ੍ਰੇਸ਼ਨ ਦੇ ਰੂਲ ਤਾਂ ਉਹੀ ਆ। ਏਅਰਪੋਰਟ ਵਾਲੇ ਰੂਲ ਆ।
ਬਹੁਤ ਮੱਕੀ ਆ ਅਲੱਗ ਅਲੱਗ।
ਦੂਰ ਦੂਰ ਤੱਕ ਮੱਕੀ ਆ। ਅੱਛਾ, ਟਿਊਬਵੈੱਲ ਚਲਾਉਂਦੇ ਹੋਣੇ ਹਨਾ, ਮੋਟਰ?
ਆਹੋ।
ਸੋਲਰਾਂ ਨਾਲ।
ਆਹੋ, ਉਹਦੇ ਨਾਲ ਹੀ ਚੱਲਦਾ। ਤੇ ਬਿਜਲੀ ਹੈ ਨਹੀਂ ਨਾ ਇੱਥੇ। ਡੇਕਾਂ ਨੂੰ ਫੁੱਲ ਦੇ ਕਿੱਦਾਂ ਕਰੇ।
ਆਹੋ, ਇਹ ਵੈਰਾਈਟੀ ਹੋਰ ਆ।
ਹਾਂਜੀ।
ਆਹੋ, ਖੰਭਾ ਕਿਤੇ ਨਹੀਂ ਹੈਗਾ ਹਨਾ।
ਆਹ ਤੇ ਟਰੈਕਟਰ।
ਆਹੋ, ਕਿੱਦਾਂ ਦਾ ਟਰੈਕਟਰ ਹੈ, ਜਿੱਦਾਂ ਭੂੰਡ ਹੁੰਦਾ।
ਆਹ ਘੋੜੇ ਆ, ਬੱਕਰੀਆਂ ਰੱਖੀਆਂ ਆ।
ਆਹ ਦੇਖੋ, ਐਵੇਂ ਜਿੱਦਾਂ ਗੁੱਜਰ ਹੁੰਦੇ ਆ ਨਾ।
ਆਹੋ।
ਕੋਠੇ ਦੇ ਲਾ ਕੱਚੇ ਹੀ ਆ।
ਉਹੀ ਤਾਂ ਗੱਲ ਆ।
ਹਾਂਜੀ ਮਿੱਤਰੋ, ਹੁਣ ਪਹੁੰਚ ਗਏ ਨੇ ਇਮੀਗ੍ਰੇਸ਼ਨ ਸੈਂਟਰ ਦੁਬਾਰਾ ਤੋਂ ਇੰਡੀਆ ਜਾਣ ਲਈ ਤੇ ਹੁਣ ਵਲੌਗ the and ਹੋਣ ਲੱਗਾ ਹੈ। Thanks for watching, like, share and subscribe ਜ਼ਰੂਰ ਕਰਿਓ।